ਪੰਜਾਬੀ ਸੰਗੀਤ ਜਗਤ ਦੀਆਂ ਧੂਮਾਂ ਪੂਰੀ ਦੁਨੀਆ 'ਚ ਨੇ। ਜਿੱਥੇ ਜਿੱਥੇ ਪੰਜਾਬੀ ਭਾਸ਼ਾ, ਪੰਜਾਬੀ ਮਾਂ ਬੋਲੀ ਗਈ, ਉੱਥੇ ਉੱਥੇ ਗੀਤਕਾਰਾਂ ਨੇ ਔਰ ਕਲਾਕਾਰਾਂ ਨੇ ਆਪਣੇ ਹਿੱਸੇ ਦਾ ਯੋਗਦਾਨ ਜ਼ਰੂਰ ਪਾਇਆ। ਜਿਹੜਾ ਹੁਣ ਅਸੀਂ ਗੱਲ ਕਰਾਂਗੇ ਕਿ mela geetkara da ਪਹਿਲੀ ਵਾਰੀ ਹੋਣ ਜਾ ਰਿਹਾ punjabi bhawan ludhiana ਦੇ ਵਿੱਚ, ਤੇ ਇਸ ਬਾਰੇ ਜਿਹੜਾ ਉਪਰਾਲਾ ਕਰ ਰਹੇ ਨੇ ਮੋਤਬਾਰ ਜਿਹੜੇ ਸੱਜਣ ਨੇ ਔਰ ਇਸ ਇੰਡਸਟਰੀ ਨੂੰ ਨਾਲ ਜੁੜਿਆ ਹੋਇਆਂ ਨੂੰ ਉਹਨਾਂ ਨੂੰ ਕਈ ਦਹਾਕੇ ਬੀਤ ਚੁੱਕੇ ਨੇ। ਮੇਰੇ ਸੱਜੇ ਹੱਥ ਬੈਠੇ ਨੇ jarnail ghuman ਜੀ, ਜਿਨ੍ਹਾਂ ਨੇ ਆਪਣੇ ਇਸ ਖਿੱਤੇ ਦੇ ਵਿੱਚ, ਇਸ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਇੱਥੋਂ ਤੱਕ ਕਿ ਬੜੀਆਂ ਹਸਤੀਆਂ ਨੂੰ ਮੌਕੇ ਦਿੱਤੇ ਨੇ। ਇਹਨਾਂ ਨਾਲ ਗੱਲ ਕਰਾਂਗੇ ਤੇ ਮੇਰੇ ਨਾਲ ਖੱਬੇ ਪਾਸੇ ਗੀਤਕਾਰ Bhatti Bhariwala ਜੀ ਨੇ, ਜਿਨ੍ਹਾਂ ਨੇ ਅਣਗਿਣਤ ਗੀਤ ਆ ਜਿਹੜੀ ਪੰਜਾਬੀ ਸੰਗੀਤ ਜਗਤ ਦੇ ਹਿੱਸੇ ਪਾਏ ਨੇ। ਪਹਿਲਾਂ ਘੁਮਾਣ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ mela geetkara da ਇਹ ਸ਼ਬਦ ਪਹਿਲੀ ਵਾਰੀ ਸੁਣਨ ਨੂੰ ਸਾਨੂੰ ਤਾਂ ਮਿਲਿਆ, ਕੀ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਮੇਲੇ ਕਰਵਾਉਣ ਦਾ ਉਪਰਾਲਾ ਹੋਇਆ ਜਾਂ ਫਿਰ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਤੁਸੀਂ ਲੱਗਿਆ ਕਿ ਕਰਾਉਣਾ ਪੈਣਾ, ਕਰਾਉਣਾ ਚਾਹੀਦਾ?
ਦੇਖੋ, ਮੇਲੇ ਤਾਂ ਲੱਗਦੇ ਨੇ, ਹਰ ਤਰ੍ਹਾਂ ਦੇ ਮੇਲੇ ਹੁੰਦੇ ਆ।
ਜੀ।
ਮੇਰੀ ਅਤੇ ਭੱਟੀ ਸਾਹਿਬ ਦੀ ਜਦੋਂ ਦੀ ਆਪ 'ਚ ਜੋੜੀ ਚੱਲੀ ਹੈ, ਇਕੱਠੇ ਕੰਮ ਕਰਨ ਲੱਗੇ ਸੀ, ਤਾਂ ਜਿਹੜੀਆਂ ਇਸ ਲਾਈਨ ਦੇ ਵਿੱਚ ਕੁਛ ਊਣਤਾਈਆਂ, ਕੁਰੀਤੀਆਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਉਹਨਾਂ ਨੂੰ ਅਸੀਂ ਬਾਅਦ 'ਚ ਕਰਦੇ ਰਹਿੰਦੇ ਹਮੇਸ਼ਾ ਲੱਗਦੇ ਲੱਗਦੇ।
ਜੀ ਜੀ
ਜਿਵੇਂ ਤਿੰਨ ਕੁ ਸਾਲ ਪਹਿਲਾਂ, ਚਾਰ ਕੁ ਸਾਲ ਪਹਿਲਾਂ ਇੱਕ ਦੌਰ ਚੱਲਿਆ ਸੀ, ਲੱਚਰ ਗਾਇਕੀ ਗੀਤਾਂ ਦੇ ਖਿਲਾਫ ਮੁਹਿੰਮ ਚੱਲੀ ਸੀ, ਬਹੁਤ ਰੌਲਾ ਪਿਆ ਸੀ ਅਖਬਾਰਾਂ 'ਚ, ਨਸ਼ਿਆਂ ਦੇ ਖਿਲਾਫ ਉੱਦਾਂ ਦੀ ਗੱਲਬਾਤ।
ਹੂੰ ਜੀ ਜੀ ਹੂੰ
ਉਦੋਂ ਸਰਕਾਰ ਤੱਕ ਗੱਲ ਪਹੁੰਚੀ ਸੀਗੀ, ਤਾਂ ਉਦੋਂ ਇੱਕ ਕਮਿਸ਼ਨ ਬਣਨ ਤੱਕ ਗੱਲ ਪਹੁੰਚ ਗਈ ਸੀ ਵੀ ਇਹ ਗਾਣੇ ਸਾਡੇ ਸਮਾਜ ਦਾ ਹਿੱਸਾ ਨਹੀਂ, ਇਹ ਨਹੀਂ ਵੱਜਣੇ ਚਾਹੀਦੇ।
ਜੀ ਜੀ
ਤਾਂ ਉਦੋਂ ਵਿਚਰਦੇ ਵਿਚਰਦੇ ਗੱਲ ਆਈ ਕਿ ਯਾਰ ਜਿਹੜਾ ਗੀਤਕਾਰ ਹੈ, ਤਾਂ ਗੀਤਕਾਰ ਦਾ ਬਣਦਾ ਹੱਕ ਕਿੱਥੇ ਰਹਿ ਜਾਂਦਾ ਅਤੇ ਜਿਹੜੇ ਵਿਚਾਰੇ ਛੋਟੇ ਛੋਟੇ ਉੱਭਰਦੇ ਉੱਭਰਦੇ ਕਲਾਕਾਰ ਗੀਤਕਾਰ ਫਿਰਦੇ ਨੇ ਘੁੰਮਦੇ, ਇਹਨਾਂ ਦਾ ਕੀ ਬਣੇ?
ਹੂੰ ਹੂੰ
ਇਹ ਕਰਦੇ ਕੀ ਨੇ? ਪੈਸਾ ਲੈਂਦੇ ਨੇ, ਯੂਟਿਊਬ 'ਤੇ ਗਾਣਾ ਪਾਉਂਦੇ ਨੇ, ਪਤਾ ਲੱਗਦਾ ਨਹੀਂ ਕਿੱਥੇ ਕੀ ਹੋ ਗਿਆ।
ਜੀ
ਉਹ ਕੋਈ ਕਿਸੇ ਤੋਂ ਪੱਚੀ ਹਜ਼ਾਰ ਲੈ ਲਿਆ, ਕਿਸੇ ਤੋਂ ਦਸ ਲੈ ਲਿਆ, ਐਡਾ ਦਲਾਲ ਬਹੁਤ ਹੁੰਦੇ ਨੇ ਇੰਡਸਟਰੀਆਂ 'ਚ।
ਹੂੰ ਜੀ
ਉਦੋਂ ਫਿਰ ਅਸੀਂ ਇੱਕ ਸਲਾਹ ਕੀਤੀ ਕਿ ਇਹਨਾਂ ਦਾ ਵੀ ਕੁਛ ਕੀਲਾ ਕੀਤਾ ਹੀਲਾ ਕੀਤਾ ਜਾਵੇ।
ਹੂੰ
ਫਿਰ ਅਸੀਂ ਇੱਕ ਪਲੇਟਫਾਰਮ ਲੈ ਕੇ ਆਏ ਗਾਉਂਦਾ ਪੰਜਾਬ ਦੇ ਨਾਂ 'ਤੇ, ਇਹ ਤੋਂ ਪਹਿਲਾਂ, ਉਹ ਉਹ ਤੋਂ ਬਾਅਦ, ਇਹ ਤੋਂ ਪਹਿਲਾਂ।
ਜੀ ਜੀ
ਅਤੇ ਉਦੋਂ ਅਸੀਂ ਨਵੇਂ ਗੀਤਕਾਰਾਂ, ਨਵੇਂ ਕਲਾ ਕਲਾਕਾਰਾਂ, ਨਵੇਂ ਕੰਪੋਜ਼ਰਾਂ ਨੂੰ ਮੌਕਾ ਦਿੱਤਾ।
ਜੀ
ਮਤਲਬ ਸੈਂਕੜੇ ਗੀਤਕਾਰ ਸਾਡੇ ਨਾਲ ਉਦੋਂ ਜੁੜੇ, ਤਾਂ ਸੈਂਕੜੇ ਗੀਤਕਾਰਾਂ ਦੇ ਅਸੀਂ ਜਾ ਕੇ ਜਗ੍ਹਾ ਜਗ੍ਹਾ ਮਿਲਣੀਆਂ ਕੀਤੀਆਂ, ਗੀਤਕਾਰ ਮਿਲਣੀ ਦੇ ਨਾਂ 'ਤੇ।
ਜੀ ਹੂੰ
ਤਾਂ ਉਦੋਂ ਉਹਨਾਂ ਦੀਆਂ ਸਮੱਸਿਆਵਾਂ ਦੀ ਗੱਲ ਨੇੜੇ ਪਹੁੰਚੀ, ਜਦੋਂ ਵਨ ਟੂ ਵਨ ਆਪਾਂ ਮਿਲਦੇ ਪਤਾ ਲੱਗਦਾ।
ਜੀ ਜੀ
ਤਾਂ ਉਦੋਂ ਫਿਰ ਦਿਮਾਗ 'ਚ ਗੱਲ ਇਹੀ ਆਈ ਕਿ ਵੀ ਹੁਣ ਆਏ ਗੀਤਕਾਰਾਂ ਵਾਸਤੇ ਵੀ ਕੁਛ ਆਪਾਂ ਕਰਾਂਗੇ, ਪਹਿਲਾਂ ਇਹਨੂੰ ਨਿਬੇੜ ਲਈਏ।
ਜੀ
ਤਾਂ ਭੱਟੀ ਸਾਹਿਬ ਕਹਿਣ ਲੱਗੇ ਠੀਕ ਹੈ ਭਾਜੀ, ਪਹਿਲਾਂ ਆਪਾਂ ਨੇਪਰੇ ਚਾੜ੍ਹ ਲਈਏ। ਉਹ ਕਾਰਜ ਵੱਡਾ ਸੀ, ਕਿਉਂਕਿ ਉਹ ਵੀ ਦੁਨੀਆ 'ਚ ਪਹਿਲੀ ਵਾਰੀ ਹੋਇਆ ਸੀਗਾ ਕਿ ਨਵੇਂ ਗੀਤਾਂ ਦਾ ਕੋਈ ਮਤਲਬ ਇੱਦਾਂ ਦਾ ਟੈਲੈਂਟ ਹੰਟ ਹੋਇਆ ਹੋਵੇ।
ਜੀ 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 ਹੂੰ ਜੀ
ਤਾਂ ਉਹਦੇ 'ਚ ਅਸੀਂ ਗੀਤਕਾਰ ਚੁਣੇ, ਗੀਤਕਾਰਾਂ ਨੂੰ ਅਵਾਰਡ ਦਿੱਤੇ, ਕਲਾਕਾਰਾਂ ਨੂੰ ਅਵਾਰਡ ਦਿੱਤੇ, ਹੋਰ ਕੀਤਾ। ਹੁਣ ਅਸੀਂ ਲੈ ਕੇ ਆ ਜਿਹੜੀ ਗੱਲ ਚੱਲਦੇ ਆਪਾਂ mela geetkara da, ਇਹ ਨਿਰੋਲ ਗੀਤਕਾਰਾਂ ਦਾ ਮੇਲਾ ਇਸ ਕਰਕੇ ਮੇਲਾ ਹੈਗਾ ਕਿ ਗੀਤਕਾਰਾਂ ਦੀਆਂ ਸਮੱਸਿਆਵਾਂ ਬਾਰੇ ਗੱਲ ਕਰਨੀ, ਉਹ ਅਤੇ ਗੀਤਕਾਰਾਂ ਦੀ ਰੋਇਲਟੀ, ਗੀਤਕਾਰਾਂ ਦੀ ਆਮਦਨ ਕਿੱਥੋਂ ਹੋਵੇ, ਗੀਤਕਾਰਾਂ ਦੀਆਂ ਪ੍ਰੋਬਲਮਾਂ ਕਿੱਥੇ ਨੇ, ਕੰਪਨੀਆਂ ਨਾਲ ਕਿੱਥੇ ਕੋਈ ਮਤਲਬ ਉਹਦੇ ਕ੍ਰੈਡਿਟ ਦੀ ਪ੍ਰੋਬਲਮ ਹੈ, ਸਰਕਾਰ ਤੋਂ ਕੀ ਮਦਦ ਲਈ ਜਾ ਸਕਦੀ ਹੈ ਗੀਤਕਾਰਾਂ ਬਾਰੇ, ਅਤੇ ਉਹਦੇ 'ਚ ਗੀਤਕਾਰਾਂ ਦੇ ਬਣਦੇ ਹੱਕ।
ਜੀ ਹੂੰ ਜੀ ਹੂੰ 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 ਜੀ
ਅਤੇ ਇੱਕ ਬਹੁਤ ਵੱਡੀ ਚੀਜ਼ ਅਸੀਂ ਇਹ 'ਚ ਲੈ ਕੇ ਚੱਲ ਰਹੇ ਹਾਂ ਕਿ ਵੀ ਜਿਹੜਾ ਗੀਤਕਾਰ ਆਰਥਿਕ ਪੱਖੋਂ ਕਮਜ਼ੋਰ ਨੇ, ਉਹਨਾਂ ਨੂੰ ਕਿੱਥੇ ਕਿੱਥੇ ਕੋਈ ਸੰਸਥਾਵਾਂ, ਕੋਈ ਵੀ ਇੱਦਾਂ ਦੀਆਂ ਜਥੇਬੰਦੀਆਂ ਕਿਵੇਂ ਸਾਥ ਦੇ ਸਕਦੀਆਂ ਨੇ।
ਜੀ ਜੀ
ਅਸੀਂ ਉਸ ਉਪਰਾਲੇ ਦੇ ਤਹਿਤ ਉਹ ਕੰਮ ਕਰ ਰਹੇ ਹਾਂ। ਭੱ ਭੱਟੀ ਸਾਹਿਬ ਦੱਸਣਗੇ ਕਿ ਮੇਲੇ ਦੀ ਰੂ ਰੂਪ ਰੇਖਾ ਕੀ ਹੈ, ਅਸੀਂ ਉਹ 'ਚ ਕਿਵੇਂ ਕਿਵੇਂ ਅੱਗੇ ਵਧਾਂਗੇ।
ਹੂੰ ਜੀ ਜੀ। ਤਾਂ ਭੱਟੀ ਸਾਹਿਬ, ਤੁਸੀਂ ਇੱਕ ਬਤੌਰ ਗੀਤਕਾਰ, ਕਿਉਂਕਿ ਲੰਮਾ ਸਫ਼ਰ ਤੁਹਾਡਾ ਵੀ ਹੋ ਗਿਆ ਇਸ ਖੇਤਰ ਦੇ ਅੰਦਰ, ਇਹ ਮੇਲਾ ਗੀਤਕਾਰਾਂ ਦੀ ਗੁੰਜਾਇਸ਼ ਜਾਂ ਕਹਿ ਲਓ ਸੰਭਾਵਨਾ ਕਿਵੇਂ ਬਣਦੀ ਹੈ, ਕਿਵੇਂ ਰੂਪਰੇਖਾ ਤਿਆਰ ਹੋਈ?
ਜੀ ਜੀ ਬਿਲਕੁਲ। ਬਾਈ ਤਰੀਕ ਨੂੰ ਜਿਹੜਾ ਮੇਲਾ ਆਪਾਂ ਪੰਜਾਬੀ ਭਵਨ ਰੱਖਿਆ, ਇਹਦੇ ਵਿੱਚ ਜੀ ਅਸੀਂ ਗੀਤਕਾਰਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਇਕੱਲੇ ਇਕੱਲੇ ਦੇ ਰੂਪ 'ਚ ਉਹ ਸਾਨੂੰ ਵੀ ਕਹਿੰਦੇ ਰਹੇ, ਅਸੀਂ ਵੀ ਕੰਪਨੀ ਤੱਕ ਪਹੁੰਚਾਉਂਦੇ ਰਹੇ, ਪਰ ਉਹ ਕੋਈ ਹੱਲ ਕਈ ਵਾਰ ਲੇਟ ਹੋ ਗਏ, ਪਰ ਨਿਕਲ ਨਹੀਂ ਸਕੇ ਹੱਲ।
ਜੀ ਹੂੰ ਜੀ
ਅਤੇ ਫਿਰ ਭਾਜੀ ਨਾਲ ਮਿਲ ਕੇ ਅਸੀਂ ਸੋਚਿਆ ਵੀ ਇਹਨੂੰ ਕੋਈ ਵੱਡਾ ਪਲੇਟਫਾਰਮ ਇੱਕ ਜਗ੍ਹਾ ਇਕੱਠ ਕਰੀਏ ਤਾਂ ਕਿ ਸਾਰੀਆਂ ਸਮੱਸਿਆ ਇੱਕੋ ਵਾਰ ਸਾਡੇ ਕੋਲ ਪਹੁੰਚ ਜਾਣ ਅਤੇ ਉਹਨਾਂ ਦਾ ਹੱਲ ਵੀ ਇੱਕੋ ਵਾਰ 'ਚ ਕਰਾ ਲਿਆ ਜਾਵੇ।
ਜੀ ਜੀ
ਸੋ ਅਸੀਂ ਤੁਰੇ ਤਾਂ ਅਸੀਂ ਸੌ ਦੋ ਸੌ ਦੀ ਅੰਦਾਜ਼ੇ ਨਾਲ, ਪਰ ਅੱਜ ਤੱਕ ਜਿਹੜੇ ਆਪਾਂ ਬੈਠੇ ਤਾਂ ਅੱਜ ਅਸੀਂ ਇੱਕ ਹਜ਼ਾਰ ਪਲੱਸ ਕ੍ਰੋਸ ਕਰ ਚੁੱਕੇ, ਜਿਹੜੇ ਅਸੀਂ ਸਾਡੇ ਕੋਲ ਮੈਸੇਜ ਨੇ ਉਹ ਆ ਰਹੇ ਨੇ, ਜਿਹੜੇ ਗੀਤਕਾਰ ਆ ਰਹੇ ਪੰਜਾਬੀ ਗੀਤਕਾਰ, ਅਤੇ ਸਾਨੂੰ ਉਮੀਦ ਆ ਵੀ ਇਹ ਗਿਣਤੀ ਹੋਰ ਆਉਣ ਵਾਲੇ ਦਿਨਾਂ 'ਚ ਵੱਧ ਜਾਣੀ, ਹਾਲੇ ਅੱਠ ਦਿਨ ਪਏ ਨੇ।
ਹੂੰ ਸਿਰਫ ਪੰਜਾਬੀ ਗੀਤਕਾਰ। ਹੂੰ ਜੀ
ਸੋ ਗੀਤਕਾਰਾਂ ਨੂੰ ਸਭ ਤੋਂ ਵੱਡੀ ਤਾਂ ਗੱਲ ਹੈ ਜੀ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਕੀ ਆਈ ਪੀ ਆਰ ਐਸ ਇੱਕ Indian performing right society Bombay ਦੀ ਸੰਸਥਾ ਹੈ ਜਿਹੜੀ ਸੈਂਟਰ ਗੌਰਮੈਂਟ ਨਾਲ ਰਜਿਸਟਰਡ ਹੈ।
ਜੀ ਜੀ
ਸੋ ਉਹਦੇ ਚੇਅਰਮੈਨ ਨੇ ਜਵੇਦ ਅਖਤਰ ਜੀ।
ਜੀ
ਸੋ ਉਹਦੇ ਵਿੱਚ ਕੀ ਹੈ ਵੀ ਉਹ ਪਿਛਲੇ ਬਹੁਤ ਲੰਮੇ ਸਮੇਂ ਤੋਂ ਗੀਤਕਾਰਾਂ ਨੂੰ ਰੋਇਲਟੀ ਦਿੰਦੇ ਨੇ।
ਜੀ
ਬਾਲੀਵੁੱਡ ਵਾਲੇ ਜਾਂ ਸਾਊਥ ਵਾਲੇ ਇਹ ਲੋਕ ਅਵੇਅਰ ਸੀ ਪਹਿਲਾਂ ਤੋਂ ਹੀ, ਇਹ ਉਹਦੇ ਮੈਂਬਰ ਪਹਿਲਾਂ ਬਣੇ ਹੋਏ ਸੀ, ਇਹ ਇਹਨਾਂ ਨੂੰ ਗੀਤਾਂ ਦੀ ਰੋਇਲਟੀ ਲੱਖਾਂ ਦੇ ਵਿੱਚ ਮਿਲਦੀ ਹੈ।
ਹੂੰ ਹਾਂਜੀ ਹੂੰ
ਸਾਡੇ ਥੋੜ੍ਹੇ ਥੋੜ੍ਹੇ ਗੀਤਕਾਰ ਜਿਹੜੇ ਬਣੇ ਉਹਨਾਂ ਨੂੰ ਚਲੋ ਥੋੜ੍ਹੇ ਥੋੜ੍ਹੇ ਪੈਸੇ ਉਨੇ ਨਹੀਂ ਜਿੰਨੇ ਮਤਲਬ ਉਹਨਾਂ ਦੇ ਗੀਤ ਨੇ ਆਉਣੇ ਚਾਹੀਦੇ ਨੇ, ਉਨੇ ਨਹੀਂ ਆਏ।
ਜੀ ਹੂੰ
ਸੋ ਇਹ ਗੱਲ ਚੱਲਦੀ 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 ਹੁਣ ਮੇਲੇ ਦੇ ਰੂਪ 'ਚ ਆ ਗਈ। ਤਾਂ ਉੱਥੇ ਸਭ ਤੋਂ ਪਹਿਲਾਂ ਜਿਹੜਾ ਸਾਡਾ ਵੱਡਾ ਕੰਮ ਹੈ, ਜਿੰਨੇ ਉੱਥੇ ਗੀਤਕਾਰ ਆਉਣਗੇ ਸਭ ਤੋਂ ਪਹਿਲਾਂ ਜਿਹੜਾ ਮੈਂਬਰ ਬਣਨਾ ਚਾਹੁੰਦਾ ਉਹਨਾਂ ਨੂੰ ਉੱਥੇ ਇੱਕ ਆਈ ਪੀ ਆਰ ਐਸ ਦੀ ਟੀਮ ਆਊਗੀ, ਅਸੀਂ ਉਹਨਾਂ ਨੂੰ ਮੈਂਬਰ ਵੀ ਬਣਾਵਾਂਗੇ ਉਹਨਾਂ ਨੂੰ, ਅਤੇ ਉਹਦੇ ਬਾਰੇ ਕੋਈ ਵੀ ਸਵਾਲ ਉਹਨਾਂ ਦਾ ਇਮੀਡੀਏਟ ਉਹ ਜਵਾਬ ਵੀ ਦੇਣਗੇ, ਸਾਹਮਣੇ ਟੀਮ ਬੈਠੀ ਹੋਊਗੀ।
ਜੀ ਜੀ ਹੂੰ ਜੀ ਜੀ
ਅਤੇ ਉਸ ਤੋਂ ਬਿਨਾਂ ਫਿਰ ਅਸੀਂ ਇੱਕ ਸਾਡਾ ਅਲੱਗ ਤੋਂ ਅਸੀਂ ਸੈਸ਼ਨ ਰੱਖਿਆ, ਉਹਦੇ ਵਿੱਚ ਜਿਹੜੇ ਨਵੇਂ ਸਾਡੇ ਕੋਲ ਬੱਚੇ ਆਉਣਗੇ ਗੀਤਕਾਰ, ਉਹਨਾਂ ਨੂੰ ਸਾਡੇ ਜਿਹੜੇ ਪੁਰਾਣੇ ਗੀਤਕਾਰ ਨੇ ਜਾਂ ਆਪਾਂ ਜਿਹੜੇ ਸਾਹਿਤਕਾਰ ਕਹਿ ਲਈਏ, ਉਹ ਲੋਕ ਦੱਸਣਗੇ ਵੀ ਗੀਤਕਾਰੀ ਹੁੰਦੀ ਕੀ ਹੈ, ਕਿਵੇਂ ਕਰਨੀ ਹੈ, ਅਤੇ ਪੁਰਾਣੇ ਸਮਿਆਂ ਦੇ ਗੀਤ ਪੰਜਾਹ ਸਾਲ ਤੋਂ ਅੱਜ ਵੀ ਕਿਉਂ ਚੱਲਦੇ ਨੇ ਅਤੇ ਅੱਜ ਵਾਲਿਆਂ ਦੇ ਪੰਜ ਦਿਨ ਕਿਉਂ ਨਹੀਂ ਚੱਲਦੇ, ਉਹ ਤੋਂ ਬਾਅਦ ਭੁੱਲ ਜਾਂਦੇ ਨੇ।
ਹੂੰ ਜੀ ਹੂੰ ਜੀ ਹੂੰ
ਇਹਦੇ ਉੱਤੇ ਇੱਕ ਅਲੱਗ ਤੋਂ ਸੈਸ਼ਨ ਆ ਸਾਡਾ ਪੂਰਾ ਘੰਟੇ ਦਾ।
ਇੱਕ ਤੁਹਾਡੇ ਇਹਨਾਂ ਗੱਲਾਂ ਤੋਂ ਪਤਾ ਲੱਗ ਰਿਹਾ ਕਿ ਉਪਰਾਲਾ ਕਿੰਨਾ ਵਧੀਆ ਹੋਣ ਜਾ ਰਿਹਾ। ਜਿਹੜੇ ਸਥਾਪਿਤ ਗੀਤਕਾਰ ਨੇ ਉਹਨਾਂ ਦੀ ਪਛਾਣ ਫਿਰ ਵੀ ਬਣ ਜਾਂਦੀ ਹੈ, ਉਹਨਾਂ ਦੀ ਆਓ ਭਗਤ ਵੀ ਚੰਗੀ ਕਰ ਦਿੰਦਾ ਕਿ ਰਿਸਪੈਕਟਡ ਲੋਕ ਨੇ, ਪਰ ਨਵਿਆਂ ਨੂੰ ਬਹੁਤ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈਂਦਾ।
ਜੀ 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 ਜੀ
ਉਹਦੇ ਲਈ ਕੀ ਰੱਖਿਆ ਪ੍ਰੋਗਰਾਮ ਲਈ?
ਜੀ ਬਿਲਕੁਲ। ਅਸੀਂ ਨਾ ਜੀ ਉੱਥੇ ਸਾਰਿਆਂ ਨੂੰ, ਇੱਕ ਤਾਂ ਸਾਡਾ ਇਹ ਹੈਗਾ, ਇੱਕ ਸਾਰਿਆਂ ਨੂੰ ਜਿਹੜੀ ਉਹ ਸਾਡੀ ਸਟੇਜ ਹੋਊਗੀ ਜਿਹੜਾ ਉੱਥੇ ਇਹ ਨਹੀਂ ਹੋਊਗਾ ਕਿ ਆਹ ਜਿਹੜੇ ਜ਼ਿਆਦਾ ਪੁਰਾਣੇ ਜਾਂ ਸਤਿਕਾਰਯੋਗ, ਉੱਥੇ ਨਵੇਂ ਵੀ ਉਸੇ ਸੀਟ 'ਤੇ ਨੇ, ਉਹ ਸਾਰੇ ਉਸੇ ਜ ਜਗ੍ਹਾ 'ਤੇ ਨੇ, ਸਾਰਿਆਂ ਨੂੰ ਇੱਕੋ ਹੀ ਬਰਾਬਰ ਮਤਲਬ ਰੱਖਿਆ ਜਾਣਾ, ਕਿਉਂਕਿ ਕਲਮ ਹੈ ਜਿਹੜੀ, ਅਸੀਂ ਕਲਮ ਦਾ ਸਤਿਕਾਰ ਕਰਨਾ ਨਾ ਕਿ ਬੰਦੇ ਦਾ।
ਜੀ ਕਤਾਰ 'ਚ ਬੈਠਣ। ਹੂੰ ਹੂੰ
ਉਹ ਉਹਦੇ ਉਹਦੇ ਗੀਤ ਕਿਉਂਕਿ ਕਲਮ ਕਰਕੇ ਉਪਜੇ ਨੇ ਅਤੇ ਕਲਮ ਦੇ ਝੰਡੇ ਥੱਲੇ ਹੀ ਅਸੀਂ ਇਕੱਠੇ ਹੋ ਰਹੇ ਹਾਂ ਸਾਰੇ ਉੱਥੇ।
ਜੀ ਜਿਵੇਂ ਜੀ
ਉਸ ਵੱਡੇ ਜਿਹੜੇ ਸਾਡੇ ਨਾਮਵਰ ਜਿਨ੍ਹਾਂ ਦੇ ਅਸੀਂ ਛੋਟੇ ਹੁੰਦੇ ਗੀਤ ਸੁਣਦੇ ਰਹੇ, ਅਸੀਂ ਕਦੇ ਦੇਖੇ ਨਹੀਂ, ਸਾਨੂੰ ਸਾਰੇ ਉੱਥੇ ਰੂਬਰੂ ਹੋਣਗੇ, ਸਾਹਮਣੇ ਸਾਡੇ ਬੈਠੇ ਹੋਣਗੇ ਵੀ ਅੱਛਾ ਅਸੀਂ ਇਹਨਾਂ ਦੇ ਗੀਤ ਸੁਣਦੇ ਸੀ ਰੇਡੀਓ 'ਤੇ, ਇਹ ਅੱਜ ਸਾਡੇ ਸਾਹਮਣੇ ਬੈਠੇ ਨੇ।
ਹੂੰ ਜੀ ਜੀ
ਸਭ ਤੋਂ ਵੱਡੀ ਗੱਲ, ਅਤੇ ਨਵਿਆਂ ਨੂੰ ਸਿੱਖਣ ਲਈ ਬਹੁਤ ਕੁਛ ਮਿਲਣਾ।
ਹੂੰ
ਵੱਖ ਵੱਖ ਜਿਹੜੇ ਸਾਡੇ ਗੀਤਕਾਰ ਕਲਾਕਾਰ ਬਣ ਗਏ, ਗਾਇਕ ਬਣ ਗਏ, ਅਤੇ ਉਹਨਾਂ ਨੂੰ ਇਹ ਵੀ ਸਿੱਖਣ ਨੂੰ ਮਿਲੂਗਾ ਕਿ ਯਾਰ ਇਹ ਗੀਤਕਾਰ ਸੀ, ਇਹਨੇ ਇਹਨੇ ਕੋਸ਼ਿਸ਼ ਕੀਤੀ, ਤਰੱਕੀ ਕੀਤੀ, ਅੱਜ ਇਹ ਐਡਾ ਵੱਡਾ ਗੀਤਕਾਰ ਵੀ ਹੈ ਅਤੇ ਗਾਇਕ ਵੀ ਬਣ ਗਿਆ।
ਜੀ। ਜੀ ਜੀ
ਬਹੁਤ ਸਾਰੇ ਜਿਵੇਂ ਸਾਡੇ ਉਹਦੇ ਜਿਨ੍ਹਾਂ ਨੇ ਪਰਫੋਰਮ ਕਰਨਾ, ਉਹ ਵੀ ਸਾਡੇ ਗੀਤਕਾਰ ਤੋਂ ਗਾਇਕ ਜਿਹੜੇ ਨੇ, ਉਹਨਾਂ ਨੇ ਉੱਥੇ ਤਿੰਨ ਦੋ ਘੰਟੇ ਮਨੋਰੰਜਨ ਵੀ ਕਰਨਾ।
ਜੀ। ਹੂੰ। ਜੀ।
ਅਤੇ ਇੱਦਾਂ ਇਹ ਸਾਰਾ ਜਿਹੜਾ ਕੁੱਲ ਮਿਲਾ ਕੇ ਇਹਨੂੰ ਤੁਸੀਂ ਐਂ ਕਹਿ ਸਕਦੇ ਹੋ ਵੀ ਨਵੇਂ ਗੀਤਕਾਰਾਂ ਵਾਸਤੇ ਇੱਕ ਟ੍ਰੇਨਿੰਗ, ਨਵੇਂ ਨਹੀਂ, ਮੈਂ ਪੁਰਾਣਿਆਂ ਦੀ ਵੀ ਗੱਲ ਕਰੂੰਗਾ, ਕਿਉਂਕਿ ਪੁਰਾਣੇ ਵੀ ਸਾਡੇ ਗੀਤਕਾਰ ਜਿਨ੍ਹਾਂ ਦੇ ਦੋ ਦੋ ਸੌ ਗੀਤ ਹਿੱਟ ਨੇ, ਪੰਜ ਪੰਜ ਸੌ ਸੱਤ ਸੌ ਗੀਤ ਰਿਕਾਰਡ, ਉਹ ਵੀ ਮੈਂਬਰ ਨਹੀਂ ਹੈਗੇ ਹਾਲੇ ਤੱਕ, ਕਿਉਂਕਿ ਇਹਦੇ ਅੰਦਰ ਆ ਕੇ ਤੁਸੀਂ ਰਜਿਸਟਰਡ ਹੋ ਜਾਂਦੇ ਹੋ ਕਾਪੀਰਾਈਟ ਐਕਟ ਦੇ ਅੰਦਰ, ਤੁਹਾਡੇ ਗੀਤ ਕੋਈ ਛੇੜ ਵੀ ਨਹੀਂ ਸਕਦਾ।
ਹੂੰ। ਜੀ। ਹਾਂਜੀ। ਹੂੰ।
ਇੱਕ ਤੁਹਾਡੇ ਕੋਲ ਕੈਟਾਲੋਗ ਬਣ ਜਾਂਦੀ ਹੈ, ਇੱਕ ਤੁਹਾਡੇ ਕੋਲ ਤੁਹਾਡੀ ਪ੍ਰੋਫਾਈਲ ਤੁਹਾਡੇ ਸਾਹਮਣੇ ਆ ਜਾਂਦੀ ਹੈ।
ਹੂੰ। ਜੀ।
ਉੱਦਾਂ ਤੁਸੀਂ ਗੀਤ ਨਹੀਂ ਸਾਂਭਦੇ, ਤੁਹਾਡੇ ਸਾਂਭੇ ਰਹਿ ਜਾਂਦੇ ਸਾਰੀ ਉਮਰ ਲਈ।
ਹਾਂਜੀ।
ਮਤਲਬ ਬਹੁਤ ਚੀਜ਼ਾਂ ਨੇ, ਅਤੇ ਨਵਿਆਂ ਲਈ ਤਾਂ ਖਾਸ ਕਰਕੇ ਇਹ ਆ ਵੀ ਉਹ ਵੱਖ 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 ਜਦੋਂ ਗੀਤਕਾਰ ਆਉਣਗੇ ਉਹਨਾਂ ਦੇ ਸਾਹਮਣੇ ਜਿਨ੍ਹਾਂ ਦੇ ਗੀਤ ਤੋਂ ਸਿੱਖਣ ਨੂੰ ਮਿਲੂਗਾ ਵੀ ਇਹ ਬੰਦੇ ਇੱਥੋਂ ਕਿਵੇਂ ਪਹੁੰਚੇ ਨੇ।
ਜੀ ਜੀ। ਘੁਮਾਣ ਸਾਹਿਬ, ਜਿਵੇਂ ਤੁਸੀਂ ਸ਼ੁਰੂਆਤ 'ਚ ਵੀ ਗੱਲ ਕੀਤੀ ਕਿ ਇੱਕ ਮੁਹਿੰਮ ਪਹਿਲਾਂ ਵੀ ਤੁਸੀਂ ਚਲਾਉਂਦੇ ਆ ਲੱਚਰਤਾ ਦੇ ਖਿਲਾਫ ਜਾਂ ਬਹੁਤ ਜ਼ਿਆਦਾ ਲੋੜੋਂ ਵੱਧ ਹਥਿਆਰਾਂ ਦਾ ਪ੍ਰਗਟਾਵਾ ਕਰਦੇ ਆ ਗੀਤਾਂ 'ਚ ਫਿਲਮਾਏ ਜਾਂਦੇ ਆ, ਇਹਨੂੰ ਲੈ ਕੇ ਬੜੀ ਇੱਕ ਡਿਬੇਟੇਬਲ ਇਸ਼ੂ ਰਿਹਾ। ਕੋਈ ਕਹਿੰਦਾ ਕਿ ਲੱਚਰਤਾ ਦਾ ਪੈਮਾਨਾ ਕੀ ਰੱਖਿਆ ਜਾਵੇ, ਕਿਉਂਕਿ ਹਰੇਕ ਦੀ ਆਪੋ ਆਪਣੀ ਇੱਕ ਕਲਾ ਹੁੰਦੀ ਹੈ, ਕਲਾਕਾਰੀ ਦਾ ਪ੍ਰਦਰਸ਼ਨ ਹੁੰਦਾ। ਅੱਜ ਕੱਲ੍ਹ ਇੱਕ ਨੈਸ਼ਨਲ ਪੱਧਰ 'ਤੇ ਵੀ ਇਸ਼ੂ ਬਣਿਆ ਹੋਇਆ, ਇੱਕ ਸ਼ੋਅ ਕਰਕੇ ਕਿੱਡਾ ਵੱਡਾ ਖਿਲਾਰਾ ਪੈ ਗਿਆ ਕਿ ਸ਼ੋਅ ਦੇ ਸਾਰੇ ਦੇ ਸਾਰੇ ਡਿਲੀਟ ਕਰਨੇ ਪੈ ਰਹੇ ਆ।
ਇਹ ਗੱਲ ਮੈਂ ਕੱਲ੍ਹ ਵੀ ਕਹੀ ਸੀ ਕਿਸੇ ਜਗ੍ਹਾ 'ਤੇ ਕਿ ਜਦੋਂ ਤੁਸੀਂ ਕੋਈ ਚੀਜ਼ ਰਿਲੀਜ਼ ਹੋ ਜਾਂਦੀ ਹੈ, ਕੋਈ ਚੀਜ਼ ਬਾ ਬਾਜ਼ਾਰ 'ਚ ਆ ਗਈ, ਲੱਖਾਂ ਰੁਪਇਆ ਬੰਦਾ ਲਾ ਕੇ ਉਹਦੀ ਪਬਲਿਸਿਟੀ ਸਟਾਰਟ ਕਰਦਾ, ਉਹ ਚੀਜ਼ ਬਾਹਰ ਆ ਜਾਂਦੀ ਹੈ ਤਾਂ ਉਦੋਂ ਉਹਦੇ ਉੱਤੇ ਕੁਐਸਚਨ ਉੱਠਣੇ ਸ਼ੁਰੂ ਹੋ ਜਾਂਦੇ ਨੇ।
ਜੀ। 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 ਹਾਂਜੀ।
ਕੀ ਸਾਨੂੰ ਪਤਾ ਹੈ, ਆਪਾਂ ਚੰਡੀਗੜ੍ਹ 'ਚ ਬੈਠੇ ਹਾਂ, ਆਪਾਂ ਨੂੰ ਇਹ ਪਤਾ ਕਿ ਆਹ ਰੈੱਡ ਲਾਈਟ 'ਤੇ ਕਿਵੇਂ ਮੁੜਨਾ, ਲੈਫਟ ਨੂੰ ਕਿਵੇਂ ਜਾਣਾ।
ਹਾਂਜੀ। ਹਾਂਜੀ।
ਕੋਈ ਧਿਰਤਾ ਹੋਵੇ ਨਾ ਇੱਦਾਂ ਦੀ, ਚਾਹੇ ਸੈਂਟਰ ਲੈਵਲ 'ਤੇ ਸਰਕਾਰ ਕੋਈ ਬਣਾਵੇ, ਪੰਜਾਬ ਲੈਵਲ 'ਤੇ ਬਣਾਵੇ, ਜਿਵੇਂ ਸੈਂ ਸੈਂਸਰ ਹੈ।
ਜੀ ਜੀ। ਨਿਯਮ ਤੈਅ ਕੀਤੇ। ਹੂੰ।
ਪੰਜਾਬ ਦੇ ਵਿੱਚ ਸਾਨੂੰ ਨਹੀਂ ਪਤਾ ਸੀ ਕਿਹੜਾ ਗੀਤ ਰਿਕਾਰਡ ਕਰਨਾ ਕਿ ਨਹੀਂ ਕਰਨਾ ਅੱਜ ਤੱਕ, ਨਹੀਂ ਵੀ ਇਸ ਇਹ ਵੀ ਫਸ ਨਾ ਜਾਵੇ ਉੱਤੇ।
ਅੱਜ ਤੱਕ ਨਹੀਂ ਪਤਾ। ਜੀ ਜੀ ਜੀ।
ਅਸੀਂ ਤਾਂ ਆਪਣੀ ਜ਼ਮੀਰ ਦੇ ਮੁਤਾਬਕ ਨਹੀਂ ਕਰਦੇ ਇਹੋ ਜਿਹਾ ਕੰਮ ਨਾ।
ਹਾਂਜੀ।
ਹੁਣ ਜਦੋਂ ਆਪਾਂ ਕਹਿੰਦੇ ਵੀ ਇਹਨੇ ਜੀ ਲੱਚਰ ਲੱਚਰ ਗਾ ਤਾ, ਲੱਚਰ ਲੱਚਰਤਾ ਕੀ ਹੈ? ਆਪਾਂ ਲੱਚਰ ਦੇ ਪੈਮਾਨੇ ਦੀ ਗੱਲ ਕਰ ਰਹੇ, ਛੋਟੇ ਹੁੰਦੇ ਜੇ ਅਸੀਂ ਸੁਣਦੇ ਹੁੰਦੇ ਜਿਹੜੀਆਂ ਕਾਪੀਆਂ ਖੇਤਾਂ 'ਚ ਪਈਆਂ ਹੁੰਦੀਆਂ, ਠੀਕ ਹੈ, ਉਹ ਕਈ ਕਿਤਾਬਾਂ ਭਾਸ਼ਾ ਵਿਭਾਗ ਦੇ ਵਿੱਚ ਛਪੀਆਂ ਹੋਈਆਂ ਨੇ ਜਿਹਦੇ 'ਚ ਉਹ ਬੋਲੀਆਂ ਨੇ, ਠੀਕ ਹੈ।
ਜੀ। ਹਾਂਜੀ। ਹੂੰ।
ਜੇ ਉਹ ਬੋਲੀਆਂ ਅਸੀਂ ਹੁਣ ਗਾ ਦਿੰਦੇ ਹਾਂ, ਲੈ ਇਹ ਕਹਿ ਇਹ ਕਹਿ ਦੇਣਾ, ਮੈਂ ਇੱਕ ਕੈਸਟ ਕੱਢਦਾ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਹਿੰਦਾ ਕਿ ਜੀ ਮੈਂ ਭਾਸ਼ਾ ਭਾਸ਼ਾ ਵਿਭਾਗ ਦੀਆਂ ਕਿਤਾਬਾਂ ਦੇ ਵਿੱਚੋਂ ਬੋਲੀਆਂ, ਕੋਈ ਵੀ ਬੋਲੀਆਂ ਚੂਜ਼ ਕਰਕੇ ਕੈਸਟ ਕੱਢ ਸਕਦਾ, ਠੀਕ ਹੈ ਜੀ।
ਹੂੰ। ਵਿਵਾਦ ਹੋ ਜਾਂਦਾ। ਹੂੰ। ਜੀ।
ਮੈਂ ਬੋਲੀਆਂ ਦੀ ਕੈਸਟ ਕੱਢਦਾ, ਠੀਕ ਹੈ, ਮੈਨੂੰ ਮੇਰੇ ਆਪਦੇ ਘਰ ਦੇ ਮੈਨੂੰ ਘਰੋਂ ਕੱਢ ਦੇਣਗੇ ਬੋਲੀ ਬੋਲੀਆਂ ਸੁਣ ਕੇ ਬੇ ਬੇ ਆਈਆਂ ਜਿਹੀਆਂ ਬੋਲੀਆਂ ਪਈਆਂ ਨੇ।
ਇਹੋ ਜਿਹੀਆਂ ਬੋਲੀਆਂ ਪਈਆਂ। ਹੂੰ।
ਜਦੋਂ ਤੁਸੀਂ ਪੈਮਾਨਾ ਹੀ ਨਹੀਂ ਕੋਈ ਤੈਅ ਕੀਤਾ ਹੋਇਆ, ਦੇਖੋ ਚੀਜ਼ਾਂ ਲੋੜ ਮੁਤਾਬਕ ਲੋੜ ਕਾਢ ਦੀ ਮਾਂ ਹੈ।
ਹੂੰ। ਜੀ।
ਹੁਣ ਹੋਣਾ ਕੀ ਚਾਹੀਦਾ, ਇੱਕ ਪੰਜਾਬੀ ਦੀ ਜਿਹੜੀ ਲੋਕਲ ਪੰਜਾਬ ਦੇ ਵਿੱਚੋਂ ਪੰਜਾਬ ਗੌਰਮੈਂਟ ਕੋਈ ਇਹੋ ਜਿਹਾ ਸੈਂਸਰ ਬੋਰਡ ਬਣਾਵੇ ਕਿ ਜਿਹਦੇ 'ਚ ਉਹ ਚੀਜ਼ ਨਿਕਲ ਕੇ ਜਾਵੇ ਅਤੇ ਵੀ ਤਾਂ ਕਿ ਵੀ ਆਹ ਚੀਜ਼ ਹੈ, ਆਹ ਚੀਜ਼ ਨਹੀਂ ਹੈ।
ਜੀ। ਹੂੰ। ਕਿਉਂਕਿ ਪਿੱਛੇ ਜਿਹੇ ਇੱਕ ਵਾਰੀ ਪੁਲਿਸ ਨੂੰ ਵੀ ਇਹ ਕਦਮ ਚੁੱਕਣੇ ਪਏ ਰਹੇ, ਧੜਾ ਧੜ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਥਿਆਰਾਂ ਨੂੰ ਲੈ ਕੇ।
ਇਹ ਇਹ ਉਸੀ ਸੀਗਾ,
ਉਹ ਉਸੇ ਮੁਹਿੰਮ ਦਾ ਜਿਹੜੀ ਮੁਹਿੰਮ ਭਾਜੀ ਜਿਹਦੀ
ਜੀ। ਜੀ ਜੀ।
ਉਹੀ ਮੁਹਿੰਮ ਦਾ ਅਗਲਾ ਸਟੈਪ ਸੀ ਇਹ।
ਜੀ।
ਜਿਹੜੀ ਅਸੀਂ ਉਦੋਂ ਮੁਹਿੰਮ ਚਲਾਈ ਸੀ, ਉਦੋਂ ਉਹ ਗੌਰਮੈਂਟ ਕੁਛ ਕਰ ਗਈ ਸੀ, ਛੱਡ ਗਈ ਸੀ ਵਿੱਚ, ਉਹ ਵਿੱਚ ਵਿਚਾਲੇ ਛੱਡ ਗਈ ਸੀ, ਇਸ ਸਰਕਾਰ ਨੇ ਆ ਕੇ ਪੂਰਾ ਕਰਤਾ ਉਹ ਜੋ ਵੀ ਸੀਗਾ।
ਹਾਂਜੀ। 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 ਜੀ।
ਉਹ ਉਹੀ ਹੈ ਕਿ ਇੱਕ ਲੱਚਰਤਾ ਦੇ ਗਾਣੇ ਯੂਟਿਊਬ ਤੋਂ ਵੀ ਹਟਵਾਏ ਗਏ ਨੇ, ਦਿੱਕਤ ਕਿੱਥੇ ਆਉਂਦੀ ਹੈ ਪ੍ਰੋਡਿਊਸਰ ਨੂੰ?
ਜੀ।
ਨਵੇਂ ਨਵੇਂ ਪ੍ਰੋਡਿਊਸਰ ਆ ਰਹੇ ਨੇ।
ਜੀ
ਹੁਣ ਤੁਹਾਡੇ ਸਾਡੇ ਵਰਗੇ ਤਾਂ ਫਿਰ ਵੀ ਪੰਜਾਬੀ ਪੰਜਾਬ ਮਾਂ ਬੋਲੀ ਦੀ ਸੇਵਾ ਕਰਨ ਵਾਲਾ ਚਾਹੁੰਦੇ, ਮਾਂ ਬੋਲੀ ਅਸੀਂ ਸਲੋਗਨ ਦਿੰਦੇ ਹਾਂ ਪੰਜਾਬ ਪੰਜਾਬੀ ਪੰਜਾਬੀਅਤ, ਅਸੀਂ ਤਾਂ ਫਿਰ ਫਿਰ ਵੀ ਸੋਚ ਕੇ ਗਾਣਾ ਰਿਕਾਰਡ ਕਰਾਂਗੇ ਜਾਂ ਰਿਲੀਜ਼ ਕਰਾਂਗੇ।
ਜੀ ਹੂੰ
ਹੁਣ ਜਿਹੜੇ ਨਵੇਂ ਨਵੇਂ ਆਉਂਦੇ ਨੇ, ਹੁਣ ਉਹਨਾਂ ਤੋਂ ਪੈਸਾ ਦੇਖਣਾ ਹੁੰਦਾ, ਅਤੇ ਜਦੋਂ ਕਾਰਪੋਰੇਟ ਆ ਜਾਂਦਾ ਜੀ, ਉਹਨਾਂ ਨੇ ਆਪਦਾ ਵਪਾਰ ਦੇਖਣਾ ਵੀ ਆਹ ਹੁੱਕ ਲਾਈਨ ਆਏਗੀ ਤਾਂ ਇਹਦੇ ਨਾਲ ਬਿਜ਼ਨਸ ਜ਼ਿਆਦਾ ਹੋਊਗਾ।
ਜੀ ਜੀ ਉਹਨਾਂ ਨੂੰ ਕਲਚਰ ਨਾਲ ਕੋਈ ਲੈਣਾ ਦੇਣਾ।
ਹੁਣ ਇਸੇ ਕਰਕੇ ਅਸੀਂ ਇੱਕ ਜਿਹੜੀ ਸਾਡੀ ਸੰਸਥਾ ਉਦੋਂ ਅਸੀਂ ਬਣਾਈ ਸੀ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ, ਤਾਂ ਉਹਦੇ ਅੰਡਰ ਇਹ ਸਾਰਾ ਕੁਛ ਅਸੀਂ ਸੋਚਿਆ ਸੀ ਕਿ ਆਪਾਂ ਕੋਈ ਹੱਦਾਂ ਤੈਅ ਕਰੀਏ, ਅਤੇ ਇਹਦੇ ਨਾਲ ਅਸੀਂ ਜਿਹੜਾ ਮੇਲਾ ਹੈਗਾ ਇਸ 'ਚ ਅਸੀਂ ਪੰਜਾਬ ਲੁਧਿਆਣੇ ਤੋਂ ਪੰਜਾਬੀ ਸਾਹਿਤ ਸਭਾ ਦੇ ਤੌਰ 'ਤੇ ਨਾਲ ਉਹ ਸਾਡੇ ਐਸੋਸੀਏਟ ਹੈਗੇ, ਜਿਸ 'ਚ ਅਸੀਂ ਪੁਰਾਣੇ ਖੁੰਡ ਜਿਹਨੂੰ ਕਹਿ ਸਕਦੇ ਇੰਡਸਟਰੀ ਦੇ ਜਸਵੰਤ ਸੰਧੀਲਾ ਭਾਜੀ, ਪਾਲੀ ਦੇਤਵਾਲੀਆ ਜੀ, ਹਾਕਮ ਬਖਤਰੀ ਵਾਲਾ, ਇੱਦਾਂ ਦੀਆਂ ਧਿਰਾਂ ਨੂੰ ਨਾਲ ਲੈ ਕੇ ਚੱਲੇ ਹੋਏ ਹਾਂ।
ਜੀ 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 ਜੀ
ਗੀਤਕਾਰਾਂ ਦੀ ਜਿੱਥੇ ਤੱਕ ਗੱਲ ਹੈ, ਪੂਰੇ ਸੈਂਕੜੇ ਗੀਤਕਾਰਾਂ ਦੇ ਪੋਸਟਰ ਰਿਲੀਜ਼ ਹੋ ਰਹੇ ਨੇ।
ਜੀ
ਬਹੁਤ ਸੂਝਵਾਨ ਲੋਕ ਹੈਗੇ ਸਾਡੇ ਪੰਜਾਬ ਦੇ ਵਿੱਚ, ਬਟ ਕਰਨਾ ਕੀ ਚਾਹੀਦਾ ਇਹ ਕਿਸੇ ਨੂੰ ਨਹੀਂ ਪਤਾ।
ਹੂੰ ਹੂੰ ਜੀ ਹੂੰ
ਹੱਦਾਬੰਦੀ ਕੋਈ ਨਹੀਂ ਹੈਗੀ, ਸਿਲੇਬਸ ਕੋਈ ਨਹੀਂ ਹੈਗਾ। ਉਹਨੂੰ ਤੈਅ ਕੌਣ ਕਰੂ? ਉਹਨੂੰ ਸਰਕਾਰ ਤੈਅ ਕਰੂਗੀ ਜਾਂ ਸੈਂਸਰ ਬੋਰਡ ਬਣਾ
ਹੂੰ ਜੀ
ਬਣਾਵੇ ਸਰਕਾਰ ਕੋਈ
ਕਮੇਟੀ ਬਣੂਗੀ ਕੋਈ? ਕੌਣ ਬੰਦਾ? ਮੈਂ ਇੱਕ ਗੀਤ ਲਿਖਿਆ, ਮੈਂ ਇੱਕ ਲੈ ਕੇ ਕਿਹਦੇ ਕੋਲ ਜਾਵਾਂ ਕਿ ਵੀ ਇਹ ਚੱਲ ਸਕਦਾ ਨਹੀਂ ਚੱਲਦਾ, ਹੈ ਨਾ?
ਜੀ ਜੀ
ਉਹ ਜਦੋਂ ਉਹ ਰਿਲੀਜ਼ ਹੋਣ 'ਤੇ ਆਉਂਦਾ ਉਦੋਂ ਜਿੰਦਾਬਾਦ ਮੁਰਦਾਬਾਦ ਹੋਣ ਲੱਗ ਜਾਂਦੀ ਹੈ। ਉਹ ਚੀਜ਼ ਗਲਤ ਹੈ।
ਜੀ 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 ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ? ਖਾਸ ਕਰਕੇ ਮੇਲੇ ਵਿੱਚ ਤਾਂ ਸਾਰੀਆਂ ਗੋਸ਼ਟੀਆਂ ਹੋਣੀਆਂ ਹੀ ਹੋਣੀਆਂ, ਪਰ ਇੱਕ ਫਿਰ ਵੀ ਵੱਡੇ ਪੱਧਰ ਦੇ ਉੱਤੇ ਕਿਹੋ ਜਿਹਾ ਮਾਹੌਲ ਤੇ ਕਿਹੋ ਜਿਹਾ ਸਿਸਟਮ ਸਿਰਜਿਆ ਜਾਣਾ ਚਾਹੀਦਾ?
ਜੀ ਬਿਲਕੁਲ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਸਾਡੇ ਗੀਤਕਾਰ ਭਰਾ ਪਹਿਲੀ ਵਾਰ ਹੋਣਾ ਦੁਨੀਆ ਦੇ ਵਿੱਚ ਕਿ ਇੰਨੀ ਗਿਣਤੀ ਦੇ ਵਿੱਚ ਅਸੀਂ ਇਕੱਠੇ ਹੋਣ ਲੱਗੇ ਹਾਂ।
ਜੀ
ਜੇ ਅਸੀਂ ਇਹ ਇਕੱਠੇ ਹੋ ਜਾਂਦੇ ਹਾਂ, ਅਸੀਂ ਇਕੱਠੇ ਬੈਠ ਜਾਂਦੇ ਹਾਂ, ਬਹੁਤ ਸਾਰੀਆਂ ਸਮੱਸਿਆਵਾਂ ਦੇ ਹੱਲ ਉੱਥੇ ਮੌਕੇ 'ਤੇ ਵੀ ਨਿਕਲ ਜਾਣਗੇ ਜਿਹੜੇ ਕਈਆਂ ਦੇ, ਕਿਉਂਕਿ ਸਾਡੇ ਕੋਲ ਕੰਪਨੀਆਂ ਵਾਲੇ ਆਉਣਗੇ ਅਤੇ ਬਹੁਤ ਸਾਰੇ ਗੀਤਾਂ ਦੀ ਸ਼ਿਕਾਇਤ ਹੈ ਜਿਸ ਕੰਪਨੀਆਂ ਨੇ ਸਾਡੇ ਨਾਂ ਨਹੀਂ ਚੜ੍ਹਾਏ।
ਕਈਆਂ ਦੇ। ਜੀ
ਉਹ ਨਾਂ ਉਹਨਾਂ ਨੇ ਇਹ ਨਹੀਂ ਕੋਈ ਜਾਣ ਕੇ ਨਹੀਂ ਚੜ੍ਹਾਏ। ਅਸੀਂ ਜਦੋਂ ਕੈਸਟਾਂ ਦੇ ਯੁੱਗ ਤੋਂ, ਸੀਡੀਆਂ ਦੇ ਯੁੱਗ ਤੋਂ ਕਨਵਰਟ ਹੋਏ ਡਿਜੀਟਲ 'ਤੇ, ਤਾਂ ਉਹ ਜਦੋਂ ਟਰਾਂਸਫਰ ਹੋਇਆ ਡਾਟਾ, ਅਤੇ ਉਹ ਡਾਟਾ ਟਰਾਂਸਫਰ ਹੋਣ ਦੇ ਚੱਕਰ ਦੇ ਵਿੱਚ ਕਿਉਂਕਿ ਉਹ ਚਲਾ ਗਿਆ ਜਦੋਂ ਭਾਜੀ ਜਿਵੇਂ ਦੱਸਦੇ ਹੁੰਦੇ ਨੇ ਵੱਡੀਆਂ ਕੰਪਨੀਆਂ ਕੋਲ ਦਿੱਲੀ ਬੰਬੇ, ਤਾਂ ਕਿਉਂਕਿ ਦਿੱਲੀ ਬੰਬੇ ਵਾਲਿਆਂ ਨੂੰ ਹੁਣ ਆਰਟਿਸਟ ਪਤਾ ਵੀ ਇਹ ਆਰਟਿਸਟ ਫਲਾਣਾ, ਉਹਨਾਂ ਨੇ ਆਰਟਿਸਟ ਦਾ ਨਾਂ ਲਿਖਿਆ, ਗਾਣਾ ਚੜ੍ਹਾਤਾ, ਰਾਈਟਰ ਦਾ ਨਾਂ ਹੈ ਨਹੀਂ।
ਜੀ ਜੀ ਜੀ
ਅਸੀਂ ਉਹ ਕੰਪਨੀਆਂ ਨੂੰ ਵੀ ਉੱਥੇ ਬੁਲਾਇਆ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਆਪਣੇ ਜਿਹੜੇ ਤੁਹਾਡੇ ਬੰਦੇ ਨੇ ਉਹਨਾਂ ਨੂੰ ਲਾ ਕੇ ਇੱਕ ਅਪਡੇਟ ਕਰ ਲਓ, ਅਤੇ ਜਾਂ ਤੁਹਾਨੂੰ ਨਹੀਂ ਪਤਾ ਪਤਾ ਅਸੀਂ ਕੋਈ ਹੈਲਪ ਕਰ ਸਕਦੇ ਹਾਂ ਉਹਦੇ 'ਚ, ਸਾਡੇ ਕੋਲ ਗੀਤਾਂ ਦੀ ਲਿਸਟ ਅਸੀਂ ਦੱਸ ਸਕਦੇ ਹਾਂ ਇਹ ਫਲਾਂ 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 ਬੰਦੇ ਦਾ ਲਿਖਿਆ ਹੋਇਆ।
ਹੂੰ ਅਪਡੇਟ ਕਰੋ। ਤਾਲਮੇਲ ਕਮੇਟੀ ਵੀ ਬਣਾਈ ਜਾ ਸਕਦੀ ਹੈ।
ਤਾਲਮੇਲ ਕਮੇਟੀ ਬਣਾ ਸਕਦੇ। ਉਹਦੇ ਨਾਲ ਕੀ ਹੈਗਾ, ਇੱਕ ਤਾਂ ਉਹਨਾਂ ਗੀਤਕਾਰਾਂ ਦੇ ਗੀਤ ਚੜ੍ਹ ਜਾਣਗੇ, ਜਦੋਂ ਗੀਤ ਚੜ੍ਹ ਜਾਣਗੇ ਆਈ ਪੀ ਆਰ ਨਾਲ ਫਿਰ ਉਹਨਾਂ ਨੂੰ ਉਹਦੀ ਰੋਇਲਟੀ, ਕਿਉਂਕਿ ਜਦੋਂ ਦੁਨੀਆ 'ਚ ਘੁੰਮਣਗੇ ਗੀਤ ਉਹਦੀ ਰੋਇਲਟੀ ਆਊਗੀ।
ਜੀ
ਅਤੇ ਇਹ ਬ ਸਭ ਤੋਂ ਵੱਡਾ ਹੈਗਾ ਉਸ ਵੇਲੇ ਦਾ ਹੈ ਨਾ, ਜਿਹੜਾ ਅਸੀਂ ਮੌਕੇ ਦੇ ਉੱਤੇ ਇਹ ਅਸੀਂ ਅਪੀਲ ਕਰ ਸਕਦੇ ਹਾਂ। ਸਾਡੀ ਭਰਾ ਨੇ ਪੰਜਾਬ ਦੇ, ਉਹ ਕਰ ਦੇਣਗੇ ਸਾਡੇ ਕਹੇ 'ਤੇ।
ਜੀ ਇਹ ਬਾਈ ਤਰੀਕ ਨੂੰ ਜਿਹੜਾ ਗੀਤ mela geetkara da, ਉੱਥੇ ਸਿਰਫ ਗੀਤਕਾਰਾਂ ਨੂੰ ਹੀ ਸੱਦਾ ਹੈ ਜਾਂ ਉਹਦੇ ਵਿੱਚ ਕੋਈ ਆਪਣੇ ਪੱਧਰ ਦੇ ਉੱਤੇ ਕਲਾਕਾਰ ਵੀ ਤੁਹਾਡੇ ਨਾਲ ਸਹਿਮਤ ਹੈ ਤੇ ਉਹ ਆ ਸਕਦਾ?
ਨਹੀਂ ਜੀ ਬਿਲਕੁਲ, ਸਾਨੂੰ ਬਹੁਤ ਜਿਹੜੇ ਨਾਮਵਰ ਚੰਗੇ ਵੱਡੇ, ਜਿਨ੍ਹਾਂ ਨੂੰ ਮੈਂ ਕਹਾਂ ਟੋਪ ਵਾਲੇ ਕਲਾਕਾਰ ਨੇ, ਉਹਨਾਂ ਨੇ ਵੀ ਸਾਨੂੰ ਸੰਪਰਕ ਕੀਤਾ।
ਜੀ
ਇਸ ਬਾਰੇ ਵੀ ਅਸੀਂ ਵੀ ਆਉਣਾ।
ਜੀ
ਅਤੇ ਅਸੀਂ ਖੁੱਲ੍ਹਾ ਸੱਦਾ ਜੀ, ਚਾਹੇ ਸੰਗੀਤਕਾਰਾਂ ਨੂੰ ਵੀ ਸਾਰਿਆਂ ਨੂੰ ਅਸੀਂ ਕਿਹਾ, ਪਰਸਨਲੀ ਵੀ ਕੰਪਨੀਆਂ ਵਾਲਿਆਂ ਨੂੰ ਸਾਰਿਆਂ ਨੂੰ ਕਿਹਾ, ਅਤੇ ਸਾਡੇ ਜਿਹਨੇ ਸਾਹਿਤਕਾਰ ਨੇ, ਕਵੀ ਨੇ, ਲੇਖਕ ਨੇ, ਅਸੀਂ ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਵੀ ਸਾਰੇ ਹੀ ਆਓ, ਸਰੋਤੇ ਦਰਸ਼ਕ ਵੀ ਆਉਣ, ਸਾਰੇ ਆਓ, ਵੀ ਵੀ ਇਹ ਮਸਲਾ ਜ਼ਰੂਰ ਗੀਤ ਕਰਨਾ, ਪਰ ਉਦੋਂ ਬਾਅਦ ਅਸੀਂ ਸਾਰਿਆਂ ਦਾ ਇਕੱਠਾ ਵੀ ਵਿਚਾਰ ਕਰ ਸਕਦੇ ਹਾਂ, ਕਿਉਂਕਿ ਸਾਡੇ ਕੋਲ ਸਾਰੇ ਜਦੋਂ ਇਕੱਠ ਹੁੰਦਾ ਉਹ 'ਚ ਆਪਾਂ ਬਹੁਤ ਚੀਜ਼ਾਂ ਕਰ ਸਕਦੇ ਹਾਂ।
ਜੀ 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 ਘੁਮਾਣ ਸਾਹਿਬ, ਅਖੀਰ 'ਚ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਸ ਮੇਲੇ ਨੂੰ ਲੈ ਕੇ, ਕਿਉਂਕਿ ਮੇਲਾ ਪਹਿਲਾ ਤੇ ਆਖਰੀ ਨਹੀਂ ਹੋਏਗਾ, ਸੁਭਾਵਿਕ ਜੀ ਗੱਲ ਆ, ਅੱਗੇ ਵੀ ਹੋਣਗੀਆਂ ਵਿਚਾਰਾਂ।
ਉਹਨਾਂ ਨੂੰ ਵੀ ਸੱਦਾ ਜੀ।
ਦੇਖੋ, ਇਹਦੇ 'ਚ ਇੱਕ ਹੋਰ ਗੱਲ ਵੀ ਹੈਗੀ ਹੈ, ਗੀਤਕਾਰ ਗੀਤ ਲਿਖਦਾ, ਗੀਤ ਦੀ ਤਰਜ਼ ਬਣਦੀ, ਗੀਤ ਗਾਇਆ ਜਾਂਦਾ, ਕਲਾਕਾਰ ਹਿੱਟ ਹੋ ਜਾਂਦਾ, ਬੱਲੇ ਬੱਲੇ ਹੋ ਜਾਂਦੀ ਹੈ।
ਜੀ ਜੀ
ਉਸ ਨੂੰ ਉਦੋਂ ਬਾਅਦ ਬਹੁਤ ਵੱਡੇ ਵੱਡੇ ਅਹੁਦਿਆਂ ਨਾਲ ਨਿਵਾਜਿਆ ਜਾਂਦਾ ਹੈ ਅਤੇ ਉਹਨੂੰ ਉਹਦਾ ਪੈਸਾ ਵੀ ਬਹੁਤ ਕਮਾਉਣ ਲੱਗ ਜਾਂਦਾ।
ਜੀ ਜੀ
ਇੱਥੇ ਇੱਕ ਮੈਂ ਕਹੂੰਗਾ ਗੀਤਕਾਰ ਇੱਕ ਜਿਹੜਾ ਗੀਤ ਲਿਖਿਆ ਸੀਗਾ, ਇੱਕ ਇੱਕ ਕਲਾਕਾਰ ਨੇ ਮੰਨ ਲਓ ਦੋ ਘੰਟਿਆਂ ਦਾ ਸ਼ੋਅ ਕਰਨਾ, ਅਠਾਰਾਂ ਤੋਂ ਲੈ ਕੇ ਵੀਹ ਗਾਣੇ ਇੱਕ ਸ਼ੋਅ 'ਚ ਗਾਏ ਜਾਂਦੇ ਨੇ, ਅਠਾਰਾਂ ਗੀਤਕਾਰਾਂ ਦੇ ਉਹਨੇ ਗਾਣੇ ਗਾਏ।
ਹਾਂਜੀ ਹਾਂਜੀ ਜੀ
ਇਹ ਉਸ ਉਹ ਸ਼ੋਅ ਵਾਲੇ ਕਲਾਕਾਰ ਦਾ ਜਿਹੜਾ ਲੈਣ ਦਾ ਪੇਮੈਂਟ ਹੈ ਉਹ ਅਠਾਰਾਂ ਲੱਖ ਹੈ।
ਪੈਸੇ ਜੀ ਜੀ
ਇਹਦਾ ਮਤਲਬ ਇੱਕ ਲੱਖ ਰੁਪਏ ਦਾ ਗਾਣਾ ਵੇਚਿਆ, ਤਾਂ ਜੇ ਉਹ ਬੰਦਾ ਇਮਾਨਦਾਰੀ ਨਾਲ ਇੱਕ ਹਜ਼ਾਰ ਰੁਪਇਆ ਵੀ ਉਸ ਗੀਤਕਾਰ ਨੂੰ ਦੇ ਦੇਵੇ ਤਾਂ ਵੀ ਜਿਹੜੀ ਅਸੀਂ ਗੱਲ ਲੈ ਕੇ ਚੱਲੇ ਉਹ ਖਤਮ ਹੁੰਦੀ ਹੈ।
ਬਿਲਕੁਲ। ਹੂੰ ਕਲਾਕਾਰ ਹੋ ਜਾਣਗੇ, ਤੁਹਾਨੂੰ ਕੀ ਲੱਗਦਾ ਸਹਿਮਤ ਇਸ?
ਨਹੀਂ ਨਹੀਂ, ਮੈਂ ਤਾਂ ਬੇਨਤੀ ਕਰ ਰਿਹਾ, ਮੈਂ ਮੈਂ ਕੋਈ ਡੰਡਾ ਥੋੜ੍ਹੀ ਚੱਕੀ ਖੜ੍ਹਾ, ਮੇਰੇ ਮੇਰੇ ਤਾਂ ਮੇਰਾ ਮੈਨੂੰ ਲੱਗਦਾ ਸਾਡੇ ਮੇਰੇ ਆਪ
ਨਹੀਂ, ਜਿੱਥੇ ਬੇਨਤੀ ਵੀ ਨਾ ਉੱਥੇ ਪ੍ਰਵਾਨ ਘੱਟ ਹੁੰਦੀ ਹੈ, ਜਿੱਥੇ ਕਮਰਸ਼ੀਅਲ ਮਸਲਾ ਹੈ।
ਮੈਂ ਤਾਂ ਗੱਲ ਕਰਦਾ ਵੀ ਹੋ ਸਕਦਾ ਜਿਸ ਜਿਸ ਗੀਤਕਾਰ ਦੇ ਗੀਤ ਨੇ ਇੱਥੇ ਤੱਕ ਲੈ ਕੇ ਆਏ ਆਂਦਾ, ਉਹਦੇ ਬਾਰੇ ਕੁਛ ਤਾਂ ਸੋਚੋ ਨਾ ਤੁਸੀਂ, ਉਹਦਾ ਉਹਦਾ ਸੋਚਣਾ ਬਣਦਾ।
ਹਾਂਜੀ ਹੂੰ ਹੂੰ
ਦੂਜ ਦੂਸਰੀ ਗੱਲ, ਜਦੋਂ ਆਪਾਂ ਦੇਖਦੇ ਹਾਂ ਜੀ ਸ਼੍ਰੋਮਣੀ ਸਾਹਿਤ ਫਲਾਣਾ ਅਵਾਰਡ, ਸ਼੍ਰੋਮਣੀ ਫਲਾਣਾ ਅਵਾਰਡ, ਸ਼੍ਰੋਮਣੀ ਗਾਇਕ ਅਵਾਰਡ।
ਜੀ ਹੂੰ ਜੀ ਜੀ ਜੀ
ਹੁਣ ਜਿਹੜਾ ਗਾਇਕ ਸੀਗਾ ਉਹਨੇ ਗੀਤ ਗਾਇਆ ਤਾਂ ਉਹ ਮਤਲਬ ਸ਼੍ਰੋ ਸ਼੍ਰੋਮਣੀ ਅਵਾਰਡ ਮਿਲਿਆ ਨਾ ਉਹਨੂੰ, ਕੋਈ ਹੋਰ ਚੁਟਕਲੇ ਗਾ ਕੇ ਜਾਂ ਹੋਰ ਗਾ ਕੇ ਤਾਂ ਸ਼੍ਰੋਮਣੀ ਗਾਇਕ ਅਵਾਰਡ ਨਹੀਂ ਮਿਲ ਗਿਆ।
ਜੀ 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 ਹਾਂਜੀ
ਅਤੇ ਹੁਣ ਇਸ ਦੀ ਦੇਖੋ ਕਿੰਨੀ ਸਾਡੇ ਨਾਲ ਧੋਖਾ ਚੱਲ ਧੱਕਾ ਚੱਲ ਰਿਹਾ ਕਿ ਸ਼੍ਰੋਮਣੀ ਗੀਤਕਾਰ ਅਵਾਰਡ ਅੱਜ ਤੱਕ ਨਹੀਂ ਹੈ ਹੀ ਨਹੀਂ।
ਜੀ ਹੂੰ ਜੀ
ਅਤੇ ਸਾਡੀ ਵੱਡੀ ਮੰਗ ਹੈਗੀ ਹੈ ਕਿ ਸ਼੍ਰੋਮਣੀ ਗਾਇਕ ਦੇ ਵਾਂਗੂ ਇੱਕ ਸ਼੍ਰੋਮਣੀ ਗੀਤਕਾਰ ਅਵਾਰਡ ਵੀ ਹੋਣਾ ਚਾਹੀਦਾ। ਕਿੱਡੇ ਕਿੱਡੇ ਨਾਮ ਸਾਡੇ ਹੋਏ ਹੋਏ ਨੇ ਗੀਤਾ ਗੀਤਕਾਰਾਂ ਦੇ ਵਿੱਚ, ਬਾਬੂ ਸਿੰਘ ਮਾਨ ਜਿਹੜੇ ਉਦੋਂ ਪਹਿਲੇ ਕਿੰਨੇ ਹੈਗੇ, ਮਤਲਬ ਉਹਦੇ ਨਾਲ ਸਾਨੂੰ ਇਹ ਲੱਗਦਾ ਸਾਡੇ ਨਾਲ ਕਿਤੇ ਨਾ ਕਿਤੇ ਧੱਕਾ ਹੋ ਰਿਹਾ।
ਜੀ ਜੀ ਬਹੁਤ ਵੱਡੇ ਜੀ ਜੀ
ਇਹ ਵੀ ਸਾਡੀ ਰਹੂਗੀ ਮੰਗ ਇੱਕ ਕਿ ਸ਼੍ਰੋਮਣੀ ਗਾਇਕ ਅਵਾਰਡ ਮਿਲਣਾ ਚਾਹੀਦਾ।
ਹੂੰ
ਅਤੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਵੀ ਇਹਨੂੰ ਆਪਦਾ ਮੇਲਾ ਸਮਝ ਕੇ ਆਓ ਅਤੇ ਇਹਦੇ 'ਚ ਕੋਈ ਪੱਖਪਾਤ ਵਾਲੀ ਗੱਲ ਨਹੀਂ।
ਹੂੰ
ਅਸੀਂ ਉੱਥੇ ਜਿਹੜਾ ਗਾਉਣ ਦਾ ਟਾਈਮ ਦੇਵਾਂਗੇ ਸਿਰਫ ਉਹਨਾਂ ਨੂੰ ਦੇਵਾਂਗੇ ਜਿਹੜੇ ਗੀਤਕਾਰ ਕਮ ਸਿੰਗਰ ਨੇ ਉੱਥੇ, ਮਤਲਬ ਸਿੱਧਾ ਸਿੰਗਰਾਂ ਨੂੰ ਕੋਈ ਟਾਈਮ ਨਹੀਂ ਦੇਵਾਂਗੇ।
ਹੂੰ ਹੂੰ
ਉਹ ਉੱਦਾਂ ਦਾ ਸਾਡਾ ਮਾਡਲ ਬਣਾਇਆ ਹੋਇਆ। ਅਤੇ ਦੂਸਰਾ, ਇਹਦੇ 'ਤੇ ਕੋਈ ਫੰਡ ਪਰਚੀ ਨਹੀਂ, ਕੋਈ ਕਿਤੇ ਇਹ ਨਹੀਂ ਹੈਗਾ ਆਈ ਪੀ ਆਰ ਐਸ ਦੀ ਫੀਸ ਹੈ, ਉਹਨਾਂ ਦੀ ਆਪਦੀ ਫੀਸ ਹੈ।
ਹੂੰ
ਅਸੀਂ ਆਪਦੇ ਯਾਰਾਂ ਦੋਸਤਾਂ ਨੂੰ ਬੇਨਤੀਆਂ ਕਰ ਕਰਕੇ, ਜਿਵੇਂ ਅਸੀਂ ਪਿੰਡ ਪਹਿਲਾਂ ਜਿਹੜਾ ਟੂਰਨਾਮੈਂਟ ਕਰਾਉਂਦੇ ਹੁੰਦੇ, ਦਾਣਾ ਦਾਣਾ ਇਕੱਠਾ ਕਰਕੇ ਉਹ ਫਿਰ ਜਾਂਦੇ ਹੁੰਦੇ ਟੂਰਨਾਮੈਂਟ ਕਰਾਉਣ, ਉਹ ਹਾਲ ਹੈ।
ਜੀ ਹੂੰ ਜੀ ਜੀ ਇੱਕ ਅਖੀਰ 'ਚ ਦਿਲਚਸਪ ਗੱਲ ਮੇਰੇ ਚੇਤੇ ਆ ਰਹੀ ਹੈ, ਉਹ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹਾਂਗਾ। ਤੁਹਾਨੂੰ ਲੈ ਕੇ ਇੱਕ ਬੜੀ, ਤੁਹਾਨੂੰ ਨਾਮ ਵੀ ਦਿੱਤਾ ਜਾਂਦਾ ਗੋਡ ਫਾਦਰ, ਉਹ ਕਿਹਦੇ? ਭਗਵੰਤ ਮਾਨ ਸਾਹਿਬ ਦੇ। ਤਾਂ ਉਹ ਵੀ ਹੁਣ ਬਤੌਰ ਪਹਿਲਾਂ ਤੇ ਕਲਾਕਾਰ ਕਰਕੇ ਉਹਨਾਂ ਦੀ ਪਛਾਣ ਬਣੀ, ਹੁਣ ਉਹ ਸਟੇਟ ਦੇ ਮੁਖੀ ਵੀ ਨੇ ਇਸ ਵੇਲੇ, ਉਹ ਭੂਮਿਕਾ ਕਿਵੇਂ ਨਿਭਾ ਸਕਦੇ ਆ? ਉਹਨਾਂ ਨੂੰ ਤੁਸੀਂ ਇਸ ਮੀਡੀਆ ਜ਼ਰੀਏ, ਇੰਟਰਵਿਊ ਜ਼ਰੀਏ ਕੀ ਦੇਣਾ ਚਾਹੋਗੇ, ਅਪੀਲ ਕਰਨੀ?
ਦੇਖੋ, ਪਹਿਲਾਂ ਤਾਂ ਮੈਂ ਜਿਹੜੀ ਗੋਡਫਾਦਰ ਵਾਲੀ ਗੱਲ 'ਤੇ ਗੱਲ ਕਰਾਂ ਨਾ, ਇਹ ਗੱਲ 'ਤੇ ਮੈਂ ਇੱਕ ਇੰਟਰਵਿਊ 'ਚ ਭਟਕ ਗਿਆ ਸੀਗਾ, ਕਿਉਂਕਿ ਕੀ ਹੁੰਦਾ ਕਿ ਬੰਦਾ ਆਪਦੀ ਜਰਨੀ ਆਪ ਕਰਦਾ, ਕੋਈ ਲਿਖਾ ਕੇ ਲੈ ਕੇ ਆਉਂਦਾ।
ਰਸਤਾ ਦਿਖਾਉਣ ਵਾਲਾ ਬੰ- ਪਰਮਾਤਮਾ ਹੈ। ਉਹ ਤਾਂ ਕੁਦਰਤੀ ਕੀ ਹੁੰਦਾ ਵੀ ਬੰਦਾ ਕਹਿੰਦਾ ਇੱਧਰ ਨੂੰ ਭਾਈ ਜਾਣਾ ਹੈ, ਆਹ ਰਾਹ ਹੈ ਨਾ, ਮੈਂ ਤਾਂ ਇੱਕ ਮਤਲਬ ਇਹ ਇੱਕ ਐਸਾ ਰੋਡ ਬਣਿਆ ਵੀ ਆਹ ਸੜਕ ਜਾਂਦੀ ਹੈ ਭਾਈ ਇੱਧਰ ਨੂੰ ਚੜ੍ਹ ਜਾ।
ਜੀ।
ਮਿਹਨਤ ਉਹਨੇ ਆਪ ਕੀਤੀ ਹੈ, ਆਪਾਂ ਨੂੰ ਸਭ ਨੂੰ ਪਤਾ ਕਿ ਭਗਵੰਤ ਮਾਨ ਨੇ ਕਿੰਨੀ ਮਿਹਨਤ ਕੀਤੀ ਹੈ। ਮੇ ਜਿੱਥੇ ਤੱਕ ਮੇਰਾ ਤਾਲੁਕ ਹੈ ਕਿ ਅਸੀਂ ਜ- ਜਿਹੜੀ ਆਹ ਚੀਜ਼ ਲੈ ਕੇ ਆਏ ਹਾਂ, ਜੇ ਅਸੀਂ ਇਸ ਗੱਲ ਨੂੰ ਸਾਰੀ ਨੂੰ ਕਰਨ ਸਲਾਹਾਂ ਕਰਕੇ ਇੱਕ ਮੈਮੋਰੰਡਮ ਵੀ ਦੇਣਾ ਹੈ ਸਰਕਾਰ ਨੂੰ ਕਿ ਵੀ ਸਾਨੂੰ ਆਹ ਜਿਵੇਂ ਕੋਈ ਇਲਾਜ ਵਾਸਤੇ ਕੋਈ ਜਿਵੇਂ ਗਰੀਬ ਵਿਚਾਰੇ ਗੁਰਬਤ ਦੇ ਵਿੱਚ ਪਏ, ਡੈਥ ਹੋ ਜਾਂਦੀ ਹੈ, ਸਿਰਫ ਦਵਾਈ ਖੁਣੋਂ ਅਤੇ ਜਾਂ ਕੋਈ ਇੱਦਾਂ ਦੀ ਗੱਲਬਾਤ ਕਿ ਉਹਨਾਂ ਨੂੰ ਕਿਸੇ ਬਹੁਤ ਬਜ਼ੁਰਗ ਗੀਤਕਾਰਾਂ ਨੂੰ ਕੋਈ ਵੈਸੇ ਪੈਨਸ਼ਨ ਟਾਈਪ ਮਾਹੌਲ ਹੋ ਜਾਵੇ, ਕਿਸੇ ਵੀ ਤਰੀਕੇ ਟੇਢੇ ਮੇਢੇ ਢੰਗ ਨਾਲ ਮਤਲਬ ਉਹਨਾਂ ਦੀ ਮਦਦ ਹੋ ਜਾਵੇ।
ਹੂੰ ਹੂੰ ਜੀ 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 ਥੋੜ੍ਹੀ ਮਦਦ ਹੋ ਜਾਵੇ।
ਅਤੇ ਇੱਕ ਅਸੀਂ ਸਭ ਤੋਂ ਵੱਡੀ ਗੱਲ ਹੈ ਕਿ ਆਹ ਜਿਹੜੀ ਗੱਲ ਆਪਣੀ ਇੰਟਰਵਿਊ 'ਚ ਆਈ ਹੈ ਕਿ ਆਹ ਜਿੰਨੇ ਕੁਐਸਚਨ ਨੇ ਇਹਨਾਂ ਨੂੰ ਸਰਕਾਰ ਨੇ ਤੈਅ ਕਰਨਾ ਕਿ ਕਿਹੜਾ ਗੀਤ ਸਹੀ ਹੈ, ਕਿਹੜਾ ਕੀ ਗਲਤ ਗਲਤ ਹੈ।
ਜੀ ਜੀ
ਕੋਈ ਕਮੇਟੀ ਬਣਾ ਦੇਵੇ, ਉਦੋਂ ਅਸੀਂ ਜਿਹੜੀ ਸਾਡੀ ਮੰਗ ਸੀ ਕੋਈ ਕੋਈ ਸੈਂਸਰ ਬੋਰਡ ਨਾ ਬਣਾਵੇ, ਕੋਈ ਇੱਦਾਂ ਦੀ ਕਮੇਟੀ, ਸਕਰੀਨਿੰਗ ਕਮੇਟੀ ਬਣਾ ਦੇਵੇ, ਠੀਕ ਹੈ, ਇੱਦਾਂ ਦਾ ਰਹੇ ਕਿ ਉਹਨਾਂ ਦੇ ਗਾਣੇ ਗੁਣਿਆਂ ਦੀ ਜਿਹੜੀ ਸੀਕ੍ਰੇਸੀ ਰਵੇ, ਪ੍ਰੋਪਰ ਇਮਾਨਦਾਰ ਬੰਦਿਆਂ ਦੀ ਕੋਈ ਕਮੇਟੀ ਬਣਾ ਦੇਵੇ ਸਰਕਾਰ।
ਹੂੰ ਜੀ ਜੀ ਜੀ
ਅਤੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਨੂੰ ਮਤਲਬ ਗੀਤਕਾਰ ਅਵਾਰਡ ਬਹੁਤ ਜ਼ਰੂਰੀ ਸ਼ੁਰੂ ਕਰਨਾ ਚਾਹੀਦਾ। ਅਸੀਂ ਤਾਂ ਬੇਨਤੀ ਕਰਾਂਗੇ, ਸਾਰੇ ਗੀਤਕਾਰ ਇਕੱਠੇ ਹੋ ਕੇ ਬੇਨਤੀ ਵੀ ਕਰਾਂਗੇ। ਚਲੋ ਬਾਕੀ ਮੈਂ ਮੈਂ ਨਹੀਂ ਕਹਿੰਦਾ ਕਿ ਮੈਨੂੰ ਗੀ ਮਿਲਣਾ ਚਾਹੀਦਾ, ਭੱਟੀ ਸਾਹਿਬ ਨੂੰ ਮਿਲਣਾ ਚਾਹੀਦਾ। ਸੱਤ ਸਾਡੇ ਤੱਕ ਜਦੋਂ ਉਹ ਨੰਬਰ ਆਊਗਾ ਉਦੋਂ ਤੱਕ ਤਾਂ ਚਾਲੀ ਸਾਲ ਲੰਘ ਜਾਣਗੇ।
ਹੂੰ
ਮਤਲਬ ਅਸੀਂ ਤਾਂ ਬਹੁਤ ਥੱਲੇ ਹਾਂ, ਉਹ ਉਸ ਨਾ ਅਸੀਂ ਉਹਦੇ ਕਾਬਲ ਹਾਂ। ਮਤਲਬ ਮੈਂ ਅਤੇ ਭੱਟੀ ਸ਼੍ਰੋਮਣੀ ਗੀਤਕਾਰ ਅਵਾਰਡ ਲੈਣ ਦੇ ਕਾਬਲ ਨਹੀਂ ਹੈਗੇ। ਸਾਡੇ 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 ਨਾਲੋਂ ਬਹੁਤ ਵੱਡੇ ਵੱਡੇ ਗੀਤਕਾਰ ਪਏ ਨੇ।
ਪਰ ਤੁਸੀਂ ਫਿਰ ਵੀ ਗੀਤ ਗੀਤਕਾਰ ਭਾਈਚਾਰੇ ਲਈ ਡਿਮਾਂਡ ਕਰ ਰਹੇ ਹੋ ਨਾ?
ਨਹੀਂ ਦੇਖੋ, ਜੇ ਮੈਂ ਗੀਤ ਦੇਖੋ ਮੈਂ ਇੱਕ ਗੀਤਕਾਰ ਸੀ, ਮੇਰੇ ਅੰਦਰ ਗੀਤ ਲਿਖਣ ਦੀ ਅੱਗ ਲੱਗੀ ਤਾਂ ਚਲੋ ਮੈਂ ਕੰਮ ਸ਼ੁਰੂ ਕੀਤਾ ਕੀਤਾ ਪੇਸ਼ਕਾਰ ਬਣ ਗਿਆ, ਪੇਸ਼ਕਾਰ ਬਣ ਗਿਆ, ਚਲੋ ਮੈਂ ਥੋੜ੍ਹਾ ਮੋਟਾ ਇੰਨਾ ਕੈ ਕੈਮਰਾ ਮੂਹਰੇ ਬੈਠਣ ਜੋਗਰਾ ਹੋ ਗਿਆ।
ਜੀ ਜੀ
ਪਰ ਜਿਹੜੇ ਬੰਦਿਆਂ ਨੇ ਇਹ ਲਾਈਨ ਨੂੰ, ਗੀਤਕਾਰੀ ਲਾਈਨ ਨੂੰ ਲੈ ਕੇ ਇਹ ਇੰਡਸਟਰੀ ਖੜ੍ਹੀ ਕੀਤੀ, ਜਿਨ੍ਹਾਂ ਕਰਕੇ ਪੰਜਾਬੀ ਅੱਜ ਸੱਤ ਸਮੁੰਦਰੋਂ ਪਾਰ ਕੀ ਮਤਲਬ ਸਾਰੇ ਹੱਦਾਂ ਬੰਦਿਆਂ ਟੱਪ ਗਈ।
ਹੂੰ
ਹਿੰਦੀ ਫਿਲਮ ਪੰਜਾਬੀ ਗਾਣੇ ਬਿਨਾਂ ਨਹੀਂ ਚੱਲਦੀ।
ਜੀ
ਸਾਡੇ ਹੁਣ ਅੱਜ ਨਵੇਂ ਆਹ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਕਿੱਡੇ ਕਿੱਡੇ ਸ਼ੋਅ ਸਾਡੇ ਇੰਡਸਟਰੀ ਦੇ ਲੋਕਾਂ ਨੇ ਲਾਏ ਨੇ, ਕਲਾਕਾਰਾਂ ਨੇ ਲਾਏ ਨੇ, ਠੀਕ ਹੈ। ਤਾਂ ਫਿਰ ਜਦੋਂ ਇੰਨਾ ਕੁਛ ਹੋ ਰਿਹਾ ਤਾਂ ਫਿਰ ਇੱਕ ਗੀਤਕਾਰ ਨਾਲ ਹੀ ਧੱਕਾ ਕਿਉਂ?
ਜੀ
ਮਤਲਬ ਦੁੱਧ ਸਾਰਾ ਦੋਝੀ ਲੈ ਗਿਆ ਤਾਂ ਮੱਛਾ ਕੱਟਾ ਕੀ ਕਰਨਗੇ ਵਿਚਾਰੇ?
ਹੂੰ
ਮਤਲਬ ਸਾਡੇ ਸਾਡੇ ਕੋਲ ਤਾਂ ਉਹਨਾਂ ਵੀ ਨਹੀਂ ਰਹਿੰਦਾ, ਕੁਛ ਤਾਂ ਮਿਲੇ ਨਾ।
ਜੀ ਹੂੰ
ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਅਸੀਂ ਜਦੋਂ ਕੰਪ ਜਿਵੇਂ ਮੈਂ ਕੰਪਨੀ ਚਲਾਉਂਦਾ ਸੀ, ਭੱਟੀ ਸਾਹਿਬ ਗੀਤਕਾਰ ਸੀ, ਮੈਂ ਇਹਨਾਂ ਦਾ ਗੀਤ ਲਿਆ, ਮੈਂ ਇਹਨਾਂ ਨੂੰ ਇੱਕ ਬਣਦੀ ਪੇਮੈਂਟ ਦੇ ਤੀ।
ਜੀ
ਮੈਂ ਇਹਨਾਂ ਨੂੰ ਕਿਹਾ ਕਿ ਲਓ ਜੀ ਆਹ ਆਪਣਾ ਹੋ ਗਿਆ ਸਾਡਾ ਵੀ ਠੀਕ ਹੈ ਜੀ, ਮਿਹਨਤਾਂ ਨਾਲ ਮਿਲ ਗਿਆ, ਬੰਦਾ ਖੁਸ਼ ਹੋ ਗਿਆ।
ਹੂੰ
ਹੁਣ ਕੀ ਹੋ ਰਿਹਾ, ਹੁਣ ਡਿਜੀਟਲ ਹੋ ਗਿਆ ਸਾਰਾ ਕੁਛ। ਹੁਣ ਪੈਸੇ ਕਿਤੋਂ ਲਏ ਜਾਣ? ਹੁਣ ਪੈਸੇ ਸਾਰੇ ਆਉਂਦੇ ਡਿਜੀਟਲ ਤਰੀਕੇ ਨਾਲ। ਉਹ ਚੀਜ਼ ਦੀ ਅਵੇਅਰਨੈਸ ਦੀ ਜ਼ਰੂਰਤ ਹੈ। ਜਦੋਂ ਇਹ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਊਗਾ, ਉਹ 'ਚੋਂ ਕੰਪਨੀਆਂ ਨੂੰ ਵੀ ਪੈਸੇ ਵੱਧ ਆਉਣ ਲੱਗਣਗੇ, ਸੰਗੀਤਕਾਰ ਨੂੰ ਵੀ, ਜਿਹੜਾ ਕੰਪੋਜ਼ਰ ਉਹਨੂੰ ਵੀ ਪੈਸੇ ਵੱਧ ਆਉਣ ਲੱਗਣਗੇ। ਇਹ ਇਕੱਲਾ ਗੀਤਕਾਰਾਂ ਦਾ ਨਹੀਂ, ਸਭ ਨੂੰ ਪੈਸੇ ਆਉਣ ਲੱਗਣਗੇ। ਪੈਸਾ ਪਿਆ, ਕੋਈ ਨਵਾਂ ਨਹੀਂ ਲ ਮੰਗ ਉੱਠੀ ਹੋਈ ਕਿ ਲਾਗੂ ਕਰੋ ਜੀ, ਐ ਕਰੋ, ਐ ਕਰੋ।
ਜੀ ਬਸ ਆਪਣਾ ਆਪਣਾ ਹਿੱਸਾ ਬਣਨਾ ਜਿਹੜਾ ਮਿਲ
ਹਿੱਸਾ ਬਣਨਾ, ਉਹ ਖਜ਼ਾਨੇ ਨੂੰ ਵੰਡਣਾ ਕਿਵੇਂ ਵੰਡਣਾ, ਉਹ ਦੇਖਣਾ ਬਸ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਅਸੀਂ ਇਹ ਮੇਲਾ ਗੀਤਕਾਰਾਂ ਦੇ ਸੰਬੰਧ 'ਚ ਗੱਲਬਾਤ ਕੀਤੀ ਹੈ। ਬਾਈ ਤਰੀਕ ਨੂੰ ਇੱਕ ਵੱਡੇ ਪੱਧਰ ਦੇ ਉੱਤੇ ਪਹਿਲੀ ਵਾਰ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਵਸਦਾ ਹੈ ਪੰਜਾਬੀ ਗੀਤਕਾਰ, ਖਾਸ ਕਰਕੇ ਇਸ ਦੇ ਵਿੱਚ ਕਿਸੇ ਦੇ ਕੋਈ ਪਾਬੰਦੀ ਨਹੀਂ ਹੈ, ਹਰ ਇੱਕ ਨੂੰ ਸਰੋਤੇ ਵੀ ਸ਼ਾਮਲ ਹੋ ਸਕਦੇ ਨੇ। punjabi bhawan ludhiana ਦੇ ਵਿੱਚ ਇੱਕ ਮੇਲਾ ਗੀਤਕਾਰਾਂ ਦਾ ਹੋਣ ਜਾ ਰਿਹਾ। ਉਸ ਦਾ ਮਕਸਦ ਕੀ ਹੈ, ਇਸ ਗੱਲਬਾਤ ਦੇ ਜ਼ਰੀਏ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਔਰ ਜੇਕਰ ਤੁਸੀਂ ਵੀ ਇੱਛੁਕ ਹੋ ਤਾਂ ਬਾਈ ਤਰੀਕ ਨੂੰ ਜ਼ਰੂਰ punjabi bhawan ludhiana ਦੇ ਵਿੱਚ ਆਪਣੀ ਹਾਜ਼ਰੀ ਭਰ ਸਕਦੇ ਹੋ, ਤਾਂ ਉਸ ਮੇਲੇ ਦਾ ਵੀ ਆਨੰਦ ਮਾਣ ਸਕਦੇ ਹੋ।